ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੀਂ ਵੀਡੀਓ ਵਿੱਚ। ਤੇ ਲੋ ਜੀ, ਸ਼ੈੱਡ ਆਪਣਾ ਹੋ ਗਿਆ ਜੀ ਫੁੱਲ, ਤੇ ਹੁਣ ਆਪਾਂ ਬੰਨ੍ਹਣ ਲੱਗੇ ਆਂ ਕੁੱਪ। ਲੇਬਰ ਆ ਗਈ ਆਪਣੀ ਸ਼ੈੱਡ ਕੁੱਪ ਬੰਨ੍ਹਣ ਵਾਲੀ। ਤੇ ਆ ਫਿਰਦੇ ਆ ਚੁੰਨੂ ਮੁੰਨੂ। हाँ भाई, क्या नाम है तुम्हारा?
चंदेश यादव।
चंदेश यादव। कौन सा जिला है?
अररिया जिला है।
अररिया। अच्छा। हाँ भाई, तेरा ਕੀ नाम है? बताओ, बताओ, जल्दी बताओ। हैं? अरुण यादव। चलो, जल्दी जल्दी काम करो। चालू हो गया है, ठीक है। चलो अभी चलो, किल्ला गाड़ो फटाफट, इसको समेट दो, जल्दी जल्दी समेट दो। टीम मेंबर पहुंच गई है कुप्प बांधने के लिए।
मिस्त्री साहब।
कैप्टन कौन है? कैप्टन, टीम का कैप्टन कौन है? हैं? किल्ला गाड़ रहा है कैप्टन। ठीक है, ठीक है।
बेर लपट जल्दी।
बेर लपट, बेर लपट भाई जल्दी।
बेर ला करी रे।
लपट ला फटाफट, की करी जंदा। पानी ले, पानी ले, डालिए माड़ा जा।
ਲੋ ਜੀ, ਕੁੱਪ ਦੀ ਕਰਤੀ ਤਿਆਰੀ ਇਹਨਾਂ ਨੇ ਬੰਨ੍ਹਣ ਦੀ, ਤੇ ਸ਼ੈੱਡ ਆਪਾਂ ਲਾਤਾ ਲੌਕ, ਲਾਤਾ ਦਰਵਾਜ਼ਾ, ਫੁੱਲ ਹੋ ਗਿਆ ਸ਼ੈੱਡ। ਤੇ ਹੁਣ ਲਾ ਰਹੇ ਆ ਜੀ, ਬੰਨ੍ਹ ਰਹੇ ਆ ਕੁੱਪ। ਗਰਮੀ ਹੋ ਗਈ ਨਾ 2 ਦਿਨ ਤੇ ਬਹੁਤ।
बहुत गर्मी हो गया जी, यहाँ तो हवा भी नहीं चलता है।
ਮੌਸਮ ਵਿਭਾਗ ਦੱਸ ਰਿਹਾ 12 ਤਰੀਕ ਤੋਂ 15 ਤਰੀਕ ਤੱਕ ਫੁੱਲ ਮੀਂਹ ਆ।
बारिश है।
पसीना पसीना।
ਬਾਰਿਸ਼। ਤੁਹਾਡਾ ਵੀ ਕੰਮ ਬਸ ਨਿਬੜ ਗਿਆ ਹੋਣਾ?
बस निबड़ गया आज का काम।
ਆਪਣਾ ਹੀ ਅੱਜ।
अपना निबड़ के बाद फिर जनसेवा पकड़िए फटाफट।
एक पट्टी और ले।
ਫੇਰ ਫਟਾਫਟ ਹੈ, ਹੁਣ ਤਾਂ ਅਸੀਂ ਆਏ ਆ ਹਜੇ।
ना, जाना है।
ਹਾਂ।
ओ मक्की बटना है करो जाके।
ਅੱਛਾ।
और?
ਫਿਰ ਹੁਣ ਆਉਂਗੇ ਜੀਰੀ ਚ?
जीरी जाएंगे।
जीरी की लवाई में है। ठीक है।
वहाँ भी सीजन लगेगा मक्की का।
ਮੱਕੀ ਦਾ ਹੈ। ਕਣਕ ਤੁਹਾਡੇ ਘੱਟ ਹੁੰਦੀ ਆ, ਮੱਕੀ ਜ਼ਿਆਦਾ ਹੁੰਦੀ ਆ।
कनक बीज दे थोड़े से पीछे।
ਹਾਂ।
सीमित खाने जोगर बीजता है।
ਥੋੜਾ ਥੋੜਾ ਹੁੰਦਾ।
आधा किल्ला, किल्ला बस बहुत है।
ਕਿੱਲਾ, ਹਾਂ। ਠੀਕ ਹੈ। ਗਰਮੀ ਦੱਸ ਰਹੀ ਆ ਲੱਛਣ ਜੇ ਮੀਂਹ ਦੇ, ਗਰਮੀ ਜਿਵੇਂ ਬਹੁਤ ਹੁਣ ਜਿਵੇਂ ਜੂਨ ਮਈ ਚ ਹੁੰਦੀ ਹੈ, ਮਈ ਜੂਨ ਚ ਜਿਵੇਂ ਜੀਰੀ ਲਾਉਣੇ ਹੁੰਦੇ ਆ, ਉਹ ਦਿਨਾਂ ਚ ਹੁੰਦੀ ਐ ਇੰਨੀ ਗਰਮੀ ਤਾਂ।
ਇਹ ਮੀਂਹ ਆਊਗਾ, ਗਰਮੀ ਹੈ।
ਮੀਂਹ ਦੱਸਿਆ 12 ਤਰੀਕ ਤੋਂ। ਮੌਸਮ ਵਿਭਾਗ ਵਾਲੇ ਦੱਸ ਰਹੇ, ਕਹਿੰਦੇ ਮੀਂਹ ਬਹੁਤ, ਬਾਰਿਸ਼ ਪੂਰੀ ਜ਼ੋਰ ਦੀ ਪੈਣੀ ਹੈ। ਚਲੋ ਵਧੀਆ, ਜ਼ਮੀਨਾਂ ਵਾਹ ਹੋਣਗੀਆਂ, ਹੁਣ ਤਾਂ ਕੰਮ ਨਿਬੜ ਗਏ।
ਜ਼ਮੀਨ ਸੁੱਕ ਗਿਆ ਹੈ।
ਜ਼ਮੀਨ ਸੁੱਕ ਗਈ, ਤਾਂ ਹੀ ਜ਼ਮੀਨਾਂ ਵਾਹ ਹੋਣਗੀਆਂ ਵਧੀਆ। ਨਵੇਂ ਟਰੈਕਟਰ ਨੂੰ ਜੋੜੀ ਆ, ਦੇਖੀ ਉਹਦਾ ਜ਼ੋਰ।
ਇਹਦੇ ਨਾਲ ਤਾਂ ਜੋੜ ਉਹਦਾ ਵਧੀਆ ਹੈ।
ਹਾਂ ਹਾਂ, ਜ਼ੋਰ ਪੂਰਾ ਵਧੀਆ ਵਧੀਆ ਚੱਲ ਰਿਹਾ ਟਰੈਕਟਰ।
ਹਾਂ ਹਾਂ।
ਤੂੜੀ ਵਾਲੀ ਸੀ, ਤੂੜੀ ਵਾਲੇ ਵਧੀਆ ਚੱਲ ਰਿਹਾ, ਕਲੱਚ ਕਲੁੱਚ ਨਹੀਂ ਇੰਨਾ ਮੰਗਦਾ।
ਉਹ ਬਟਨ ਨਾਲ ਜਿੱਥੇ ਲੋਡ ਮੰਗਦਾ।
ਹਾਂ, ਜਿੱਥੇ ਲੋਡ ਮੰਗਦਾ।
ਅੱਛਾ।
ਉਹ ਵੀ ਉਹਦੇ ਪਹਿਲੇ ਗੇਅਰ 'ਚ ਜਿਵੇਂ ਜ਼ਿਆਦਾ ਲਾਣ ਆਉਂਦਾ।
ਹਾਂ।
ਪਹਿਲਾ ਗੇਅਰ ਲਾ ਦੇ ਜਮੇ ਚੱਕਰ ਘਟ ਜੰਨੇ ਆ।
ਇਹ ਤਾਂ ਤੈਨੂੰ ਉਹਨੇ ਭੈ ਗਏ। ਪਾਣੀ ਲੈ ਆ।
ਚਲੋ ਠੀਕ ਆ ਜੀ, ਹੁਣ ਬੰਨ ਰਹੇ ਆ ਲੇਬਰ ਵਾਲੇ ਕੁੱਪ ਤੇ ਆਪਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਤੇ ਚੈਨਲ ਨੂੰ ਕਰ ਲਈ ਸਬਸਕ੍ਰਾਈਬ, ਲਾਈਕ ਕਰੋ ਫੇਸਬੁੱਕ ਤੇ YouTube ਤੇ। ਧੰਨਵਾਦ ਜੀ।